ਨੌਜਵਾਨ ਦੀ ਭੇਦ ਭਰੇ ਹਾਲਾਤਾਂ 'ਚ ਮਿਲੀ ਲਾਸ਼। ਦੱਸੀਏ ਕਿ ਇਹ ਦਰਦਨਾਕ ਹਾਦਸਾ ਬਟਾਲਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲਦੀ ਹੈ। ਹਾਲਾਂਕਿ ਲਾਸ਼ ਦੇ ਕੋਲੋਂ ਨਸ਼ੀਲੇ ਪਦਾਰਥ ਵੀ ਬਰਾਮਦ ਹੁੰਦੇ ਨੇ, ਪਰ ਪਰਿਵਾਰ ਵਾਲਿਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਦਾ ਪੁੱਤ ਥੋੜਾ ਬਹੁਤਾ ਨਸ਼ਾ ਕਰਦਾ ਸੀ, ਨਸ਼ੇ ਦੇ ਨਿੱਤ ਦਾ ਆਦੀ ਨਹੀਂ ਸੀ। ਉਹ ਕੱਲ ਤੋਂ ਘਰ ਤੋਂ ਗਿਆ ਸੀ, ਪਰ ਘਰ ਵਾਪਸ ਨਹੀਂ ਆਇਆ। ਉਸ ਦੇ ਸਰੀਰ ਤੇ ਤੇ ਗਰਦਨ ਤੇ ਕਈ ਤਰ੍ਹਾਂ ਦੇ ਨਿਸ਼ਾਨ ਨੇ, ਜਿਸ ਤੋਂ ਇਹ ਪਤਾ ਲੱਗਦਾ ਹੈ ਕਿ ਉਹਨਾਂ ਦੇ ਪੁੱਤ ਦਾ ਕਤਲ ਕੀਤਾ ਗਿਆ ਹੈ। ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ, ਉਹਨਾਂ ਦੇ ਪੁੱਤ ਦੇ ਕਾਤਲਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਜਲਦੀ ਇਸ ਮਾਮਲੇ ਦੇ ਵਿੱਚ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਕੀਤੀ ਜਾਵੇਗੀ।
ਵੇ ਨਾ ਤੋ ਤੈਨੂੰ ਉਹਨਾਂ ਨੇ ਮਾਰ ਦੇਣਾ ਸੀ, ਮਾਰ ਦੇਣਾ। ਆ ਤਿੰਨ, 3:30 ਵਜੇ ਤੱਕ ਹੋਇਆ ਵਾ। ਹਾਂ, ਕਰਦਾ ਇਹ ਨਹੀਂ ਆਇਆ ਮੁੜ ਕੇ। ਮੈਂ ਬੂਹਾ ਵੇਂਦੀ ਰਹੀ ਸਾਰੀ ਰਾਤ, ਮੈਂ ਬੂਹਾ ਖੋਲਿਆ, ਪੁੱਤ ਆ ਜਾ ਪੁੱਤ, ਤੇ ਵੇਂਦੀ ਰਹੀ, ਮੇਰਾ ਪੁੱਤ ਨਹੀਂ ਆਇਆ ਰਾਤ, ਮੇਰਾ ਪੁੱਤ ਨਹੀਂ ਆਇਆ। ਮੈਂ ਕੱਲੀ ਰਹਿ ਗਈ, ਸਾਰੇ ਮਰ ਗਏ, ਮੈਂ ਕੱਲੀ। ਮੇਰਾ ਕੋਈ ਨਹੀਂ ਆਇਆ। ਮੇਰਾ ਸੰਦੀਪ, ਮੇਰਾ ਇੱਕ ਨੌ ਤੇ ਦੋ ਭਾਈ, ਉਹ ਵੀ ਮਰ ਗਏ। ਮੇਰੇ ਦੋਵੇਂ ਪੁੱਤ, ਇਹ ਵੀ ਮਰ ਗਿਆ, ਘਰ ਵਾਲਾ ਵੀ ਮਰ ਗਿਆ। ਮੇਰੀ ਨੌ ਕਮਾਉਂਦੀ ਤੇ ਮੈਂ ਖਾਲੀ, ਤੈਨੂੰ ਹੀ ਖਵਾਉਂਦੀ। ਹਾਏ, ਮੈਂ ਕੱਲੀ ਰਹਿ ਗਈ ਜੋ ਮੇਰਾ ਆ ਕਰਦਾ ਹੀ ਮਾੜਾ ਮੋਟਾ ਤੇ ਮਰ ਜਾਣੇ। ਪਤਾ ਨੀ ਕੀ ਦੇਤਾ ਪਰਸੋਂ ਦਾ, ਪਰਸੋਂ ਦਾ ਕੀ ਇਹਨਾਂ ਨੇ ਦੇਤਾ ਇੰਨੀ ਕੁ ਪੁੜੀ ਚ। ਸੁਰਤੀ ਨਹੀਂ ਆਈ ਮੁੰਡੇ ਨੂੰ। ਇਹ ਲੱਲੀਆਂ ਦੀ ਗਲੀ 'ਚ ਜਾਂਦਾ ਸੀ, ਉਹਨਾਂ ਦੀ ਲੱਲੀ 'ਚ ਗਲੀ 'ਚ ਜਾਂਦਾ।
ਮੇਰਾ ਨਾਂ ਰਾਜਾ ਜੀ, ਮੇਰੇ ਤਾਏ ਦਾ ਬੇਟਾ ਵਾ ਇਹ, ਸੰਦੀਪ ਸਿੰਘ ਨਾਂ ਜੇ ਦਾ। ਇਹ ਨਸ਼ਾ ਕਰਦਾ ਸੀ, ਪਰ ਇਹ ਕਤਲ ਵਾ, ਇਹ ਨਸ਼ੇ ਨਾਲ ਨਹੀਂ, ਓਵਰਡੋਜ਼ ਨਾਲ ਨਹੀਂ ਮਰਿਆ। ਤੁਹਾਡੇ ਸਾਹਮਣੇ ਗਲੇ ਦੇ ਨਿਸ਼ਾਨ ਆ ਇਹਦੇ, ਗਲ ਘੁੱਟ ਕੇ ਮਾਰਿਆ ਗਿਆ ਇਹਨੂੰ। ਇਹ ਸਾਰਾ ਸਰਕਾਰਾਂ ਦਾ ਬੇੜਾ ਗਰਕ ਆ, ਪੁਲਿਸ ਦਾ ਪੂਰਾ ਫੇਲੀਅਰ ਆ। ਇੱਥੇ ਸ਼ਰੇਆਮ ਨਸ਼ਾ ਵਿਕਣ ਦਿਆ ਕੈਂਪ ਦੇ ਵਿੱਚ, ਸਬਜ਼ੀ ਨਹੀਂ ਮਿਲਦੀ ਜਿੱਦਾਂ ਭੈਣ ਚੋ ਨਸ਼ਾ ਕੈਂਪ 'ਚੋਂ ਮਿਲਣ ਦਿਆ ਹੈਗਾ। ਇਹ ਮੇਰੇ ਤਾਏ ਦਾ ਬੇਟਾ ਜੀ, ਬ੍ਰਦਰ ਆ ਮੇਰਾ, ਭਰਾ ਹੀ ਮੇਰਾ ਜੀ। ਇਹ ਸਾਰਾ ਘਰ ਨਸ਼ੇ ਨੇ ਬਰਬਾਦ ਕੀਤਾ ਸਾਰਾ ਘਰ। ਇੱਥੇ ਆ ਕੇ ਦੇਖਿਆ, ਇਹ ਪਿਆ ਸੀਗਾ, ਆ ਕੇ ਅਸੀਂ ਦੇਖਿਆ ਤੇ ਗਲੇ ਤੇ ਨਿਸ਼ਾਨ ਆ, ਗਲਾ ਘੁੱਟ ਕੇ ਮਾਰਿਆ ਗਿਆ ਇਹਨੂੰ, ਮਾਰਿਆ ਗਿਆ। ਇਹ। ਕੱਲ ਰਾਤ ਦਾ ਨਿਕਲਿਆ ਘਰੋਂ। ਸੰਦੀਪ ਸਿੰਘ ਨਾਂ ਇਹਦਾ। ਇਹ ਫੈਮਿਲੀ 'ਚ ਇਕੱਲੇ ਮਾਂ ਪੁੱਤ ਹੀ ਆ। ਇਹ ਤਾਇਆ, ਦੋ ਭਰਾ ਅੱਗੇ ਮਰ ਗਏ ਆ, ਤਾਇਆ ਜੀ ਵੀ ਇਹਨਾਂ ਦੀ ਦੁੱਖੋਂ ਪੂਰਾ ਹੋ ਗਿਆ ਵਾ। ਇਹ ਸਾਰਾ ਘਰ ਨਸ਼ੇ ਨੇ ਤਬਾਹ ਕੀਤਾ।
ਇਹ ਸਰਕਾਰਾਂ ਦੀ ਗਲਤੀ ਆ।
ਵੇਖੋ ਜੀ, ਤੁਹਾਡੇ ਸਾਹਮਣੇ ਆ। ਤੁਸੀਂ ਨਹੀਂ ਨਹੀਂ ਤੁਸੀਂ ਗਲੇ ਦੇ ਨਿਸ਼ਾਨ ਆ, ਤੁਸੀਂ ਲਓ ਫੁਟੇਜ ਲਓ ਇਹਦੀ, ਜੋ ਵੀ ਹੈਗਾ ਸਾਨੂੰ ਇਨਸਾਫ ਦਿਓ। ਜੋ ਵੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ, ਕਿੰਨੇ ਮਾਰਿਆ, ਕਿੰਨੇ ਨਹੀਂ ਮਾਰਿਆ।
ਉਹਨਾਂ ਤੱਕ ਆਪਾਂ ਸਰਕਾਰ ਨਹੀਂ।
ਤਿੰਨ ਚਾਰ ਪਹਿਲਾਂ ਹੋਇਆ।
ਸਰ, ਦੱਸ ਦਿਓ, ਅੱਜ ਪਹੁੰਚੇ ਬਟਾਲੇ ਤੇ ਭੇਦ ਭਰੇ ਹਾਲਾਤਾਂ 'ਚ ਮੌਤ।
ਅੱਜ ਅੱਜ ਇੱਥੇ ਆਪਣਾ ਇੱਕ ਡੈੱਡ ਬੋਡੀ ਮਿਲੀ ਹੈ, ਜਿਹਨੂੰ ਚੈੱਕ ਕੀਤਾ ਗਿਆ ਤੇ ਇਹਨੂੰ ਹੁਣ ਅਸੀਂ ਡਾਕਟਰ ਕੋਲੋਂ ਇਹ ਪੋਸਟਮਾਰਟਮ ਕਰਵਾਵਾਂਗੇ। ਜੋ ਸਾਹਮਣੇ ਆਊਗਾ ਉਸ ਮੁਤਾਬਕ ਆਪਾਂ ਕਾਰਵਾਈ ਕੀਤੀ ਜਾਵੇਗੀ।
ਸਰ, ਨਾਮ ਕੀ ਇਹਦਾ?
ਨਾਮ ਅਸੀਂ ਇਹ ਪਤਾ ਕਰ ਰਹੇ ਹਾਂ, ਠੀਕ ਹੈ।
ਸਰ, ਇੱਕ ਚੀਜ਼ ਦੱਸ ਦਿਓ, ਲਾਗੇ ਨਸ਼ੇ ਦਾ ਸਮਾਨ ਪਿਆ, ਸਰਿੰਜਾਂ ਹੋ ਗਈਆਂ, ਦੂਜਾ ਤੀਜਾ। ਪਰਿਵਾਰ ਦਾ ਕਹਿਣਾ ਵਾ ਕਤਲ ਦਾ, ਪਰ ਨਸ਼ੇ ਦਾ ਵੀ ਸਮਾਨ।
ਉਹ ਜੀ ਆਪਾਂ ਵੈਰੀਫਾਈ ਕਰ ਰਹੇ ਹਾਂ ਤੇ ਜੋ ਸਾਹਮਣੇ ਆਊਗਾ, ਪੋਸਟਮਾਰਟਮ ਦੇ ਅਕੋਰਡਿੰਗਲੀ ਜੋ ਆਊਗਾ ਸਾਹਮਣੇ, ਉਹ ਉਸ ਮੁਤਾਬਕ ਆਪਾਂ ਕਾਰਵਾਈ ਕੀਤੀ ਜਾਵੇਗੀ।
ਪਰਿਵਾਰ ਨੇ ਬਿਆਨ ਦਰਜ ਕਰਾਇਆ? ਪਰਿਵਾਰ ਨੇ ਕੀ ਕਿਹਾ?
ਬਸ ਕਰਵਾਉਣ ਲੱਗੇ ਹਾਂ।